ਉਹ ਸਾਡੇ ਕਿੱਥੇ ਕਰਮਾਂ 'ਚ ਬੈਂਟਲੀਆਂ, ਘਰ ਵੀ ਨੀ ਆਪਣਾ ਨੀ, ਰਹਿੰਦੇ ਹਜੇ ਰੈਂਟ ਤੇ ਆ।
ਆਪਣੇ ਆਪ 'ਚ ਕਿਊਟ ਬਣਨ ਵਾਲੀ ਮੁਸ਼ਕੀ। ਇੰਨੀ ਸੋਹਣੀ ਨਹੀਂ ਤੂੰ ਹੈਗੀ ਜਿੰਨੀ ਧੱਕੇ ਨਾਲ ਬਣੀ ਜਾਨੀ ਆ।
ਕਿਆ ਬਾਤ!
ਇਹਨੂੰ ਪੰਜਾਬੀ 'ਚ ਪੰਪ ਕਹਿੰਦੇ ਨੇ। ਲੱਛਣ ਇਹ ਕਰੀ ਜਾਂਦਾ, ਸ਼ਰਮ ਮੈਨੂੰ ਆਈ ਜਾਂਦੀ। ਤੂੰ ਇਹੀ ਲੱਛਣ ਕਰਨ ਵਾਸਤੇ ਇੰਨੇ ਲੰਮੇ ਵਾਲ ਰੱਖੇ ਆ? 25 25 50, ਸੋਨੂ ਦਾ ਮੂੰਹ ਲੱਭ ਕੇ ਦਿਖਾ। ਐਨਕਾਂ ਇਹਨੇ ਕਦੋਂ ਲਾ ਲੀਆਂ, ਪਤਾ ਲੱਗਿਆ ਕਿਸੇ ਨੂੰ? ਚੱਲ ਓਏ ਸੇਵਕਾ, ਇੱਥੇ ਤਾਂ ਕੰਮ ਖਤਰੇ ਵਾਲਾ।
ਜੋ ਜੋ ਸੁਪਨੇ ਤੋੜੇ ਹੈ।
ਇਹਨੂੰ ਤਾਂ ਪਹਿਲਾਂ ਜਾ ਕੇ ਧਾਗੇ ਵਾਲੀ ਮਿਸ਼ਰੀ ਖਵਾਓ। ਲੁਕ ਜਾ ਵੀਰ, ਤੈਨੂੰ ਤਾਂ ਜੀ ਖਾਨ ਲੱਭਣ ਡਿਆ, ਉਹਨੇ ਤੇਰੀ ਹਿੱਕ 'ਚ ਮਾਰਨੀਆਂ।
ਉਹ ਮੈਂ ਤਾਰੇ ਗਿਣਨਾ ਆ, ਗਾਉਣਾ ਬਹੁਤ ਔਖਾ। ਉਹ ਡਾਲਰ ਗਿਣਦੀ ਏ ਤੇ ਮੈਂ ਤਾਰੇ ਗਿਣਦਾ ਆ।
ਪਹਿਲਾਂ ਤਾਂ ਇਹਨੂੰ ਕੋਈ 10 ਰੁਪਏ ਦੀ ਮਲੱਠੀ ਖਵਾ ਦਿਓ।
ਛੱਲਾ ਮੁੜ ਕੇ ਨੀ ਆਇਆ, ਛੱਲਾ ਮੁੜ ਕੇ ਨੀ ਆਇਆ।
ਛੱਲਾ ਸ਼ਰਮ ਦਾ ਮਾਰਾ ਨਹੀਂ ਆਇਆ। ਛੱਲਾ ਆਇਆ ਤਾਂ ਸੀ, ਤੈਨੂੰ ਗਾਉਂਦੀ ਨੂੰ ਦੇਖ ਕੇ ਕਿਧਰੇ ਜੰਗਲਾਂ ਜੁੰਗਲਾਂ ਵੱਲ ਹੀ ਨਿਕਲ ਗਿਆ।
ਛੱਲਾ ਮੁੜ ਕੇ ਨੀ ਆਇਆ, ਛੱਲਾ ਮੁੜ ਕੇ ਨੀ ਆਇਆ ਜੀ, ਰੋਣਾ ਉਮਰਾਂ ਦਾ ਪਾਇਆ ਜੀ ਮੱਲਿਆ ਤੇ।
ਛੱਲੇ ਨੇ ਤੇਰਾ ਗਾਣਾ ਸੁਣ ਕੇ ਫਾਹਾ ਲੈ ਲਿਆ।
ਤੂੰ ਐ ਗੜਵਾ ਸੱਜਣਾ ਵੇ ਮੈਂ ਆਇਆ।
ਗੜਵੇ 'ਚ ਸਿਰ ਕਿਉਂ ਨਹੀਂ ਫਸਾਉਂਦੇ ਇਹਦਾ?
ਤੂੰ ਐ ਗੜਵਾ।
ਇਹਦੀ ਹੇਕ ਤੋਂ ਲੰਮਾ ਤਾਂ ਮੈਂ ਗਰਾਰਾ ਕਰ ਲੈਂਦਾ ਵਾਂ। ਵੂਫਰਾਂ ਉੱਤੇ ਜਵਾਕ ਡਰਾਉਂਦੀ ਸੁਣ ਜਸਵਿੰਦਰ ਬਰਾੜ ਕੁੜੇ।
ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦਾ ਨਿੰਬੂ। ਬੋਲਿਆ ਨਾ ਕੋਈ ਸਾ ਵੀ ਬਰਾਤੀ ਜਬ ਬਾਤ ਕਰੇ ਸਾਲੀ ਔਰ ਜੀਜੂ।
ਮੌਕੇ ਤੇ ਲਿਖੀ ਹੋਈ ਬੋਲੀ। ਢੋਲ ਵਾਲਾ ਤਾਂ ਸ਼ਰਮ ਨਾਲ ਹੀ ਢੋਲ ਵਜਾਉਣ ਲੱਗ ਪਿਆ। ਜਮਾਂ ਬਰੀਕ ਕਰਕੇ ਭੋਰੀ ਆ।
ਰੱਬ ਦੇ ਸਮਾਨ ਸਾਨੂੰ ਕਹਿਣ ਵਾਲੀਏ, ਆਪਣੇ ਬਣਾਏ ਹੋਰ ਕਿੰਨੇ ਦੱਸ ਆ।
ਵੀਰੇ, ਤੜਕੇ ਉੱਠ ਕੇ ਤੇਜ਼ਾਬ ਨਾਲ ਕੇਸੀ ਇਸ਼ਨਾਨ ਕਰਿਆ ਕਰ, ਸ਼ਾਇਦ ਸਹੀ ਹੋ ਜੇ।
ਥੋੜੇ ਟਾਈਮ ਚ ਰਗੜਾ ਜਿਉਂ ਸਰਕਾਰ ਸੀ ਚੰਨੀ ਦੀ।
ਇਹ ਬੇਬੇ ਨੂੰ ਮਾਰ ਕੇ ਹੀ ਸਾਹ ਲਊਗਾ।
ਮਾਲਕ ਮਰਜ਼ੀ ਦੇ ਮਾਲਕ ਦੀ ਮਰਜ਼ੀ ਮੰਨੀ ਦੀ ਮੰਨੀ ਦੀ ਇਹ ਗੱਲ ਮੰਨਦੇ।
ਗੱਲ ਕਿਸੇ ਦੀ ਮੰਨੀ ਨਹੀਂ, ਤਾਂ ਹੀ ਆਹ ਦਿਨ ਵੇਖਣੇ ਪੈ ਗਏ।
ਹਾਂ, ਖੁਸ਼ੀਆਂ ਦਾ ਰਾਗ ਗੂੰਜੇ ਬਾਬੇ ਦੇ ਰਬਾਬ ਚ।
ਕਿਉਂਕਿ ਸਤਵਾਂ ਦਰਿਆ ਇਹਨਾਂ ਦਾ ਵੀ ਆਇਆ ਹੋਇਆ ਏ। ਬਾਈ, ਤੂੰ ਪਿੱਛੇ ਛਾਲ ਮਾਰ ਦੇ।
ਸੁੱਖ ਦਾ ਸੁਨੇਹਾ ਰੱਬਾ ਆਉਂਦਾ ਏ ਪੰਜਾਬ ਤੋਂ।
ਹਾੜੀ ਤੂੰ ਲੈ ਕੇ ਆਇਆ ਤੇ।
ਕੀ ਕਹਿੰਦੇ ਆ, ਮਤਲਬ ਪੋਲਿਟਿਕਸ ਵਾਲੇ ਬੰਨੇ ਤੁਸੀਂ ਇੰਟਰਸਟਿਡ ਹੈਗੇ ਹੋ, ਜਿਵੇਂ ਸਟੂਡੈਂਟ ਪੋਲਿਟਿਕਸ ਦੇ ਵਿੱਚ?
ਹਾਂਜੀ।
ਲੜਨਾ ਕਿ ਇਲੈਕਸ਼ਨ?
ਹਾਂਜੀ।
ਹੌਲੀ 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 ਹੌਲੀ।
ਹੌਲੀ ਹੌਲੀ ਗਾਹਾਂ ਗਾਹਾਂ ਵੱਡੇ ਪੱਧਰ ਤੇ ਆਵਾਂਗੇ।
ਮਤਲਬ ਇਹ ਕਦੇ ਸੋਚਦੇ ਹੋ ਕਿ ਤੁਸੀਂ ਕਦੇ ਪ੍ਰੈਜ਼ੀਡੈਂਟ ਹੋਵੋ ਪੰਜਾਬ ਯੂਨੀਵਰਸਿਟੀ ਦੇ ਨਾਮ ਦੇ ਅੱਗੇ ਲੱਗੇ ਕਿ ਪੰਜਾਬ ਯੂਨੀਵਰਸਿਟੀ ਦੀ ਪ੍ਰੈਜ਼ੀਡੈਂਟ ਹਰਮਨਪ੍ਰੀਤ ਹੈ?
ਹਾਂਜੀ, ਹੋਵਾਂਗੇ। ਐਵੇਂ ਤਾਂ ਵੀ ਸੁਣਨ ਨੂੰ ਮਿਲੂਗਾ ਇਹ ਵੀ ਕੁਝ ਹੌਲੀ ਹੌਲੀ ਅੱਗੇ ਅੱਗੇ, ਹੌਲੀ ਹੌਲੀ ਵੱਡੇ ਵੱਡੇ ਪੱਧਰ ਤੇ ਵੀ ਸੁਣਨ ਨੂੰ ਮਿਲੂਗਾ।
ਉਹ ਤਾਂ ਪੁਲਿਸ ਵਾਲੀ ਚੰਗੀ ਸੀ ਜਿਸ ਨੇ ਅੱਗੋਂ ਕੁਛ ਨਹੀਂ ਕਿਹਾ, ਨਹੀਂ ਤਾਂ ਤੈਨੂੰ ਤਾਂ ਇੱਕ ਥੱਪੜ ਨਹੀਂ ਸੀ ਝੱਲਣਾ। ਲੈ ਦੱਸ, ਉਹਦੀ ਇੰਟਰਵਿਊ ਇਦਾਂ ਲੈ ਰਿਹਾ ਜਿਵੇਂ ਇਸ ਭੈਣ ਨੇ ਯੂਨੀਵਰਸਿਟੀ ਤੇ ਤੋਪ ਚਲਾਈ ਹੋਵੇ।
ਹਾਏ ਰੱਬ ਨੇ ਵੇਲੇ ਬੈਠ ਕੇ ਤੂੰ ਬਣਾਇਆ ਹੋਣਾ।
ਆਂਟੀ, ਸਹੁੰ ਲੱਗੇ, ਇੱਕ ਵਾਰ ਤਾਂ ਰਾਵਣ ਦਾ ਭੁਲੇਖਾ ਪੈ ਹੀ ਗਿਆ। ਆਂਟੀ, ਤੈਨੂੰ ਇੰਸਟਾ ਬਾਰੇ ਕਿਹਨੇ ਦੱਸਿਆ?
ਸੱਚ ਦੱਸ ਦੇ ਹਿੱਕ ਤੇ ਗੱਭਰੂ ਦੇ ਸਿਰ ਰੱਖ ਕੇ ਸੌਣਾ ਚਾਹੁੰਦੀ।
ਅੰਕਲ, ਤੈਨੂੰ ਮੁਬਾਰਕਾਂ ਤੇ ਸਾਡੇ ਤੇ ਲਾਹਨਤਾਂ। ਇਹ ਦੇਖਣ ਤੋਂ ਪਹਿਲਾਂ ਮੇਰੇ ਫੋਨ ਦਾ ਨੈਟ ਕਿਉਂ ਨਹੀਂ ਖਤਮ ਹੋ ਗਿਆ?
ਮੁਸ਼ਕਿਲ ਨਾਲ ਮਿਲਿਆ ਏ ਮੈਨੂੰ, ਮੈਂ ਤੈਨੂੰ।
ਅੰਕਲ ਜੀ, ਜਿਸ ਦਿਨ ਤੁਸੀਂ ਮਰਨਾ ਏ, ਗੁੱਡੀ ਨੂੰ ਮੇਰੀ ਆਈਡੀ ਦੇ ਦਿਓ। ਹਾਂਜੀ ਦੋਸਤੋ, ਅੱਜ ਦੀ ਵੀਡੀਓ ਬਸ ਆਪਾਂ ਇੱਥੇ ਖਤਮ ਕਰਦੇ ਹਾਂ। ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੇ ਤੇ ਵੀਡੀਓ ਤੇ ਲਾਈਕ, ਕਮੈਂਟ, ਸ਼ੇਅਰ ਕਰਕੇ ਜਰੂਰ ਦੱਸ ਦਿਓ। ਨਾਲੇ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਪੂਰੀ ਵੀਡੀਓ ਦੇਖਣ ਵਾਸਤੇ ਧੰਨਵਾਦ।